ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਸੱਗੀ, Saggi Farming YouTube channel ਦੀ ਇਸ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਵੀਰੋ ਸਵਾਗਤ ਕਰਦਾ। ਤੇ ਦੋਸਤੋ, ਇਦਾਂ ਹੈ ਜੀ ਕਿ ਹੁਣ ਥੋੜ੍ਹੀ ਦੇਰ ਪਹਿਲਾਂ ਇੱਕ ਲਾਈਵ ਲਿਆ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਯੂਰੀਏ ਦੇ ਵਿੱਚ ਜਿਹੜੀ ਆਪਾਂ ਤੀਜੀ ਡੋਜ਼ ਪਾ ਰਹੇ ਹਾਂ ਝੋਨੇ ਲਈ, ਉਹ 'ਚ ਸਰੋਂ ਤੇਲ ਮਿਕਸ ਕਰਨਾ ਆ। ਸੋ ਮੈਂ ਕਾਫੀ ਹੱਦ ਤੱਕ ਕੋਸ਼ਿਸ਼ ਕੀਤੀ ਹੈ ਲਾਈਵ ਜਿਹੜਾ ਲੈ ਕੇ, ਸਾਰੀ ਵੀਡੀਓ ਵੈਸੇ ਨੈਟ ਤੇ ਪਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਲਾਈਵ ਲੈ ਕੇ ਮੈਂ ਦਿਖਾ ਰਿਹਾ ਸੀਗਾ ਵੀ ਕਿੰਨਾ ਸਰੋਂ ਦਾ ਤੇਲ ਤੇ ਕਿੰਨੇ ਯੂਰੀਏ ਮਿਕਸਿੰਗ ਕਰਨੀ ਹੈ ਨਾ। ਤੇ ਪਰ ਉਸ ਤੋਂ ਇਲਾਵਾ ਇੱਕ ਅਲੱਗ ਵੀਡੀਓ ਬਣਾ ਰਿਹਾ ਮੈਂ। ਕਈ ਵਾਰੀ ਲਾਈਵ 'ਚ ਰੇਂਜ ਨਾ ਹੋਣ ਕਰਕੇ ਗੱਲ ਅੱਧੀ ਰਹਿ ਜਾਂਦੀ ਆ। ਸੋ ਯੂਰੀਆ ਤੇ ਸਰੋਂ ਤੇਲ, ਇਹ ਦੋਨਾਂ ਦੀ ਮਿਕਸਿੰਗ ਕਰਕੇ ਤੇ ਤੀਜਾ ਢੇਰ ਜਿਹੜਾ ਅਸੀਂ ਪਾ ਰਹੇ ਹਾਂ ਝੋਨੇ 'ਚ ਅੱਜ 28 ਤਰੀਕ ਨੂੰ। ਸੋ ਮੌਸਮ ਵਧੀਆ ਆ ਤੇ ਹਲਕਾ ਹਲਕਾ ਖੇਤ 'ਚ ਪਾਣੀ ਵੀ ਹੈਗਾ ਆ, ਜ਼ਿਆਦਾ ਨਹੀਂ, ਭਰ ਕੇ ਨਹੀਂ ਆ, ਹਲਕਾ ਹਲਕਾ ਪਾਣੀ ਰੱਖਣਾ ਬਸ। ਤੇ ਕੋਸ਼ਿਸ਼ ਕਰੋ ਵੀ ਜਦੋਂ ਵੀ ਤੁਸੀਂ ਤੀਜਾ ਯੂਰੀਆ ਢੇਰ ਪਾਉਣਾ ਹੈ ਨਾ, ਤੇ ਝੋਨੇ ਦੇ ਵਿੱਚ ਹਲਕਾ ਹਲਕਾ ਪਾਣੀ ਹੋਵੇ। ਕਈ ਵਾਰੀ ਦੋਸਤੋ ਕੀ ਹੁੰਦਾ ਕਿ ਯੂਰੀਆ ਆਪਾਂ ਪਾ ਦਿੰਦੇ ਆ ਤੇ ਜਿਹੜੇ ਝੋਨੇ ਦੀਆਂ ਨੋਕਾਂ ਹੁੰਦੀਆਂ, ਪੱਤੇ ਹੁੰਦੇ, ਇਹ ਮੱਚ ਜਾਂਦੇ ਆ, ਖਰਾਬ ਹੋ ਜਾਂਦੇ ਆ। ਸੋ ਉਹਦਾ ਰੀਜ਼ਨ ਇਹੀ ਹੁੰਦਾ ਵੀ ਥੱਲੇ ਪਾਣੀ ਨਹੀਂ ਹੁੰਦਾ। ਤੇ ਕੋਸ਼ਿਸ਼ ਕਰੋ ਜਦੋਂ ਤੀਜਾ ਢੇਰ ਪਾਉਣਾ ਆ, ਹਲਕਾ ਹਲਕਾ ਪਾਣੀ ਹੋਵੇ, ਜ਼ਿਆਦਾ ਭਰ ਕੇ ਨਾ ਹੋਵੇ, ਹਲਕਾ ਹਲਕਾ ਪਾਣੀ ਹੋਵੇ, ਮੋਇਸਚਰ ਕਾਫੀ ਹੋਵੇ। ਤੇ ਬਸ ਇਹ ਸਾਰੀ ਵਾਰੀ ਵੀਡੀਓ ਮੈਂ ਬਣਾਤੀ ਆ, ਤੁਸੀਂ ਚੈੱਕ ਕਰ ਲਿਓ ਮੇਰੇ ਚੈਨਲ ਦੇ ਉੱਪਰ ਜਾ ਕੇ, ਤੇ ਤੁਹਾਨੂੰ ਸਾਰੀ ਵੀਡੀਓ ਮਿਲ ਜਾਏਗੀ। ਯੂਰੀਏ ਵਿੱਚ ਸਰੋਂ ਤੇਲ ਮਿਕਸਿੰਗ ਕੀਤੀ ਆ, ਅੱਧਾ ਲੀਟਰ ਤੇਲ ਇੱਕ ਬੋਰੇ ਵਾਸਤੇ। ਸੋ ਸਾਰੀ ਇਨਫੋਰਮੇਸ਼ਨ ਜਿਹੜੀ ਆ ਮੈਂ ਲਾਈਵ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਤਕਰੀਬਨ 25-30 ਮਿੰਟ ਦੀ ਵੀ ਆਪਣੀ ਲਾਈਵ ਸੀਗਾ, ਤੇ ਉਹਦੇ ਵਿੱਚ ਸਾਰੀ ਕਵਰ ਕਰ ਦਿੱਤੀ ਹੈ। ਤੁਸੀਂ ਉੱਥੇ ਜਾ ਕੇ ਦੇਖ ਲਿਓ। ਫਿਰ ਵੀ ਕੋਈ ਕੋਈ ਗੱਲ ਪੁੱਛਣੀ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।